ਇਹ ਕੋਮਾ ਫੋਟੋਆਂ ਸ਼ੇਅਰ ਕਰਾਂਗੇ ਉਹਦੇ ਵਿਆਹ ਤੇ ਉਹਦਾ ਚੁੰਗੀਆਂ ਦੀ ਦੁਕਾਨ ਇੱਕ ਬੰਦੇ ਦੇ ਉਹ ਕੋਈ ਇੰਨਾ ਪੈਸਾ ਕਿੱਥੋਂ ਆ ਕਿ ਇੰਨਾ ਕਰੋੜਾਂ ਪਏ ਲਾਇਆ ਉਹਨੇ ਵਿਆਹ ਤੇ ਉਹਦੇ ਚ ਮਜੀਠੀ ਆਇਆ ਹੋਇਆ ਹੋਰ ਕਾਲੀਦਾਂ ਦੇ ਬੰਦੇ ਆਏ ਹੋਏ ਨੇ ਸੋ ਸੰਗਤ ਦਾ ਪੈਸਾ ਇਹ ਆਸ਼ੀ ਜਿਹਾ ਉਡਾਣ ਵਾਲੇ ਲੋਗ ਹੁਣ ਫੇਰ ਪੈਸੇ ਮੰਗ ਰਿਹਾ ਜਿਹੜਾ 10 ਮਿੰਟ ਪਾਉਣ ਤੇ ਅਕਾਊਂਟ ਚ ਪਿਆ ਵਰਤਲਾ ਨਾ ਤੂੰ ਮੁੱਕ ਗਿਆ ਸਦਾ ਜਿਹੜੀ ਵੀਡੀਓ ਮੈਂ ਪਾਈ ਉਹ ਵੀਡੀਓ ਚੈੱਕ ਕਰੋ ਤੇ ਦੱਸਿਆ ਵੀ ਕਿੰਨੇ 1000 ਪਾਉਂਡ ਐਵਰੀ ਮੰਥ ਜਿਹੜਾ ਐਡਵਰਟਾਈਜ਼ਮੈਂਟ ਤੇ ਖਰਚ ਕਰਦਾ। ਉਦੋਂ ਹੀ ਮਰਵਾ ਪਿਆ ਸੀ ਪਰ ਤੂੰ ਸਾਰੇ ਮੇਰੇ ਖਿਲਾਫ ਸੀ। ਜਦੋਂ ਕੰਮ ਹੋ ਜਾਂਦਾ ਫਿਰ ਤੁਸੀਂ 4-5 ਸਾਲ ਬਾਅਦ ਆਉਂਦੇ ਹੋ। ਸੋ ਥੋੜਾ ਚਾਹ ਤੋਂ ਵੀ ਕੇ ਜਾਗੋ ਅਕਲ ਨੂੰ ਹੱਥ ਮਰੋ ਜਿੰਨਾ ਇਹ ਤੇ ਸਲੋ ਚੱਲਦੇ ਰੇ ਨਾ। ਤੇ ਕੱਖੇ ਨਾਲੇ ਬੱਲੇ। ਆ ਸੁਣਿਆ ਰਵੀ ਸਿੰਘ ਨੂੰ ਥਾਗੇਰ ਵਾਲੇ ਨੂੰ। ਹੁਣ ਗਹਿਰੇ ਕਿ ਸਾਡੇ ਪੰਜਾਬ ਦੇ ਕੰਮਾਂ ਦੇ ਪੈਸੇ ਪਾਉਂ। ਇਹ ਜਿਹੜਾ 260 ਕਰੋੜ ਰੁਪਏ ਨੇ ਹੜ੍ਹਾਂ ਵੇਲੇ ਇਕੱਠਾ ਕੀਤਾ ਸੀਗਾ ਉਹਦਾ ਹਿਸਾਬ ਅੱਜ ਤੱਕ ਦਿੱਤਾ ਨਹੀਂ ਨੇ ਪਹਿਲਾਂ ਦੁਨੀਆ ਭਰ ਦੇ ਵਿੱਚ ਰੋਲਾ ਪਾਇਆ ਕਿ ਮੇਰੇ ਕੋਲ ਜੀ ਪੈਸੇ ਬਹੁਤ ਸੀ ਹੜ੍ਹਾਂ 'ਚ ਮਦਦ ਕਰਾਂਗੇ ਇਹ ਕਰਾਂਗੇ ਉਹ ਕਰਾਂਗੇ ਤੇ ਉਹ ਜਦੋਂ 260 ਕਰੋੜ ਰੁਪਏ ਇਕੱਠਾ ਹੋ ਗਏ ਤਾਂ ਫਿਰ ਕਹਿੰਦਾ ਸੀ ਅਸੀਂ ਪੈਸਾ ਨਹੀਂ ਭੇਜ ਪਾਵਾਂ ਕਿਉਂਕਿ ਸਾਡੇ ਕੋਲ ਕੋਈ ਆਈਐਫਸੀ ਜੋ ਵੀ ਕੋਡ ਨਹੀਂ ਹੈਗਾ ਹੁਣ ਜਦ ਇਹਦੀ ਐਨਜੀਓ ਪੰਜਾਬ 'ਚ ਬਣੇ ਰੇਡ ਪਈ ਸੀਗੀ ਅਮਨਜੀਤ ਤਰੀ ਤੇ ਉਹ ਦੌੜ ਗਿਆ ਜਿਹੜਾ ਇਹਦਾ ਗੁਰਗਾ ਸੀ ਪੰਜਾਬ ਵਾਲਾ ਉਹ ਜਿਹੜਾ ਮੇਰੇ ਖਿਲਾਫ ਅਕਾਦ ਤੱਕ ਤੱਕ ਜਿੰਨੇ ਦੋ ਜਿੰਨਾਂ ਦੀ ਕੋਸ਼ਿਸ਼ ਕੀਤੀ ਸੀ ਹੁਣ ਦੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਸੁਣਿਓ ਫਿਰ ਕਰਦੇ ਜਾਂ ਵਾਈ ਗੁਰਜੀ ਕਾ ਖਾਲਸਾ ਵਾਈ ਗੁਰਜੀ ਕੀ ਫਤਿਹ ਤਾਂ ਵੀ ਜੀ ਆ ਕਾਫੀ ਸਪੈਸ਼ਲ ਅਪੀਲ ਆ ਧੰਨਵਾਦ ਆਈ ਦੁਨੀਆ ਵੀ ਪੀਲਾ ਸੀ ਬਹੁਤ ਕਟ ਕਰਦੇ ਆ ਪੰਨਿਲਾ 55 25 ਸਾਲ ਦੇ ਆ ਪੀਲਾ ਕੱਟ ਦਿੱਤੀਆਂ ਆ ਜਿਹੜੀ ਅਪੀਲ ਆ ਸਪੈਸ਼ਲ ਆ ਖਾਸਾ ਇੰਡੀਆ ਦਾ ਜਿਹੜਾ ਖਾਸਾ ਦਾ ਬੈਂਕ ਅਕਾਊਂਟ ਆ ਪੂਰੀ ਵੀ ਤੁਹਾਡੀ ਤੁਹਾਡੇ ਦਾੰਗ ਦੀ ਬਹੁਤ ਲੋੜ ਹੈਗੀ ਆ ਧੰਨਵਾਦ ਆ ਕਿ ਪੰਜਾਬ ਤੇ ਪਰੋਜੈਕਟ ਖਾਲੀ ਇੰਡੀਆ ਪ੍ਰੋਜੈਕਟ ਚੱਲਦੇ ਆ ਕਿ ਪੰਜਾਬ ਤੇ ਕਲੇ 25 30 ਲੱਖ ਮਹੀਨੇ ਲੱਗਦਾ ਸਾਡਾ ਉੱਤੇ ਸ਼ਹੀਦ ਤੌਰਾਂ ਦਾ ਹੋਵੇ ਮੈਡੀਕਲ ਹੋਵੇ ਅਵੇ ਜਿਹੜੀ ਕਲੀਅਰਿੰਗ ਨਵੀਂ ਖੋਲੀ ਆ এডਿਕੇਸ਼ਨ ਦਾ ਮੈਡੀਕਲ ਕਾਲਜ ਦਾ ਭੈਸੋ ਤੁਹਾਡੀ ਲੋੜ ਹੈਗੀ ਆ ਭਈ ਜੇ ਤੁਸੀਂ ਇੰਡੀਆ ਰਹੇ ਹਾਂ ਸੁਣਿਆ ਰਵੀ ਸਿੰਘ ਨੂੰ ਠਾਗੇਦਵਾਲੇ ਨੂੰ ਹੁਣ ਕਹਿ ਰਹੇ ਕਿ ਸਾਡੇ ਪੰਜਾਬ ਦੇ ਕਾਂਗਰਸ ਦੇ ਪੈਸੇ ਪਾਓ ਇਹ ਜਿਹੜਾ 200 ਸਾਬੇ ਕਰੋੜ ਰੁਪਈਆ ਇਹਨੇ ਹੜਾਵ ਲਈ ਇਕੱਠਾ ਕੀਤਾ ਸੀਗਾ ਉਹਦਾ ਹਿਸਾਬ ਅਜ ਤੱਕ ਦਿੱਤਾ ਨਹੀਂ ਨੇ ਪਹਿਲਾਂ ਦੁਨੀਆ ਭਰ ਦੇ ਵਿੱਚ ਨੇ ਰੋਲਾ ਪਾਇਆ ਕਿ ਮੇਰੇ ਅਕਾਊਂਟ 'ਚ ਪੈਸੇ ਪਾਓ ਅਸੀਂ ਹੜਾ 'ਚ ਮਦਦ ਕਰਾਂਗੇ ਇਹ ਕਰਾਂਗੇ ਉਹ ਕਰਾਂਗੇ ਤੇ ਉਹ ਜਦੋਂ 260 ਕਰੋੜ ਰੁਪਏ ਇਕੱਠਾ ਹੋ ਗਿਆ ਤੇ ਫਿਰ ਕਹਿੰਦਾ ਜੀ ਅਸੀਂ ਪੈਸਾ ਨਹੀਂ ਭੇਜ ਪਾਵਾਂਗੇ ਕਿਉਂਕਿ ਸਾਡੇ ਸਾਡੇ ਕੋ ਆਈਐਫਸੀ ਇਹ ਜੋ ਵੀ ਕੋਡ ਨਹੀਂ ਹੈਗਾ ਹੁਣ ਜਦ ਇਹਦੀ ਐਨਜੀਓ ਪੰਜਾਬ ਚ ਬੈਨ ਹੈ ਰੇਡ ਪਈ ਸੀਗੀ ਅਮਨਪ੍ਰੀਤ ਉਹ ਦੌੜ ਗਿਆ ਜਿਹੜਾ ਇਹਦਾ ਗੁਰਗਾ ਸੀ ਪੰਜਾਬ ਵਾਲਾ ਉਹ ਜਿਹੜਾ ਮੇਰੇ ਖਿਲਾਫ ਅਕਾਲ ਤਖਤ ਤੱਕ ਵੀ ਜਿੰਨੇ ਪਹੁੰਚਣ ਦੀ ਕੋਸ਼ਿਸ਼ ਕੀਤੀ ਸੀ ਹੁਣ ਦੇਖੋ ਮੈਂ ਫੋਟੋਆਂ ਸ਼ੇਅਰ ਕਰਾਂਗਾ ਉਹਦੇ ਵਿਆਹ ਤੇ ਉਹਦਾ ਚੁੰਨੀਆਂ ਦੀ ਦੁਕਾਨ ਇੱਕ ਬੰਦੇ ਦੇ ਉਦਕੋ ਇਹਨਾਂ ਪੈਸਾ ਕਿੱਥੋਂ ਆ ਕਿ ਇੰਨਾ ਕਰੋੜਾ ਪੇ ਲਾਇਆ ਉਹਨੇ ਵਿਆਹ ਤੇ ਉਹਦੇ ਚ ਮਜੀਠੀ ਆਇਆ ਹੋਇਆ ਹੋਰ ਅਕਾਲੀ ਦਲ ਦੇ ਬੰਦੇ ਆਏ ਹੋਏ ਨੇ ਸੋ ਸੰਗਤ ਦਾ ਪੈਸਾ ਈਆਸ਼ੀ ਚ ਉਡਾਉਣ ਵਾਲੇ ਲੋਗ ਹੁਣ ਫਿਰ ਪੈਸੇ ਮੰਗ ਰਿਹਾ ਵੀ ਜਿਹੜਾ 10 ਮਿਲੀਅਨ ਪਾਉਂਡ ਤੇਰੇ ਅਕਾਊਂਟ ਚ ਪਿਆ ਵਰਤਲਾ ਨਾ ਕਿਉਂ ਮੁੱਕ ਗਿਆ ਸਾਰਾ ਮਤਲਬ ਜਿਹੜੀ ਵੀਡੀਓ ਮੈਂ ਪਾਈ ਉਹ ਵੀਡੀਓ ਚੈੱਕ ਕਰੋ ਉੱਚ ਦੱਸਿਆ ਵੀ ਕਿੰਨੇ 1000 ਪਾਉਂਡ ਐਵਰੀ ਮੰਥ ਜਿਹੜਾ ਐਡਵਰਟਾਈਜ਼ਮੈਂਟ ਤੇ ਖਰਚ ਕਰਦਾ ਹੈ ਉਦੋਂ ਵੀ ਮਰੌਲਾ ਪਾਇ ਸੀ ਪਰ ਉਦੋਂ ਤੂੰ ਸਾਰੇ ਮੇਰੇ ਖਿਲਾਫ ਸੀ ਜਦੋਂ ਕੰਮ ਹੋ ਜਾਂਦਾ ਫਿਰ ਤੁਸੀਂ 4-5 ਸਾਲ ਬਾਅਦ ਆਉਂਦੇ ਹੋ ਸੋ ਥੋੜਾ ਚਾਹ ਚੁਪੀ ਕੇ ਜਾਗੋ ਅਕਲ ਨੂੰ ਹੱਥ ਮਾਰੋ ਜੇ ਇੰਨਾ ਹੀ ਤੁਸੀਂ ਲੋਹ ਚੱਲਦੇ ਰੇ ਨਾ ਤੇ ਕੱਖਰੇ ਤੁਹਾਡੇ ਪੱਲੇ ਪੈਣਾ ਹੁਣ ਜਿਹੜੇ ਉੜ ਕੇ ਰੋਲਾ ਪਾਉਂਦੇ ਪੈਣ ਬਿਨਾਂ ਤੱਥਾਂ ਦੇ ਕਿਸੇ ਨੂੰ ਗਾਲ ਨਹੀਂ ਕੱਢੀ ਤੱਥ ਰੱਖੇ ਦੇ ਬੰਦਾ ਖਤਮ ਹੋ ਜਾਂਦਾ ਆਪਾਂ ਰਵੀਸ਼ ਨੂੰ ਮਾਰਾ ਜਾਂਦੇ ਨਹੀਂ ਬੋਲਿਆ ਬਸ ਅਸੀਂ ਤੱਥ ਰੱਖਦੇ ਹਾਂ ਸਾਹਮਣੇ ਕਹਿੰਦਾ ਮਸ਼ੀਦਪੁਰਾ 234 ਪਰਿਵਾਰ ਸੀ ਦੇ ਕੋਲ ਜਿੰਨਾ ਜੋ ਕਈ ਪਰਿਵਾਰ ਤੁਸੀਂ ਸਿੱਧੇ ਡਾਇਰੈਕਟ ਕਰਵਾਤੇ ਸੀ ਬਾਲੇ ਸਿੰਘਾਂ ਦੇ ਨਾਲ ਉਨਾ ਵਿੱਚੋਂ ਵੀ 30000 ਦਾ ਮਹੀਨੇ ਦਾ ਉਹ ਵੀ ਕਿਸੇ ਨੂੰ ਕਦੀ ਮਿਲਦਾ ਕਿਸੇ ਨੂੰ ਨਹੀਂ ਮਿਲਦਾ ਮੈਂ ਵੀਡੀਓ ਵੀ ਪਾਵਾਂਗਾ ਅੱਗੇ ਵੀ ਪਾਈਆਂ ਸੀਗੀਆਂ ਤੇ ਕਿਹੜੇ ਸ਼ੀਜ਼ ਪਰਾਬੀ ਤੂੰ ਪਾਲਦਾ ਪਿਆ ਲਿਸਟ ਜਾਰੀ ਕਰ ਇਹ ਤੋਂ ਟੀਮ ਪੇਜ ਕੇ ਸਾਰੇ ਕੰਫਰਮ ਕਰਵਾਈਏ ਤੇ ਜਿਹੜਾ 260 ਤੋਂ ਪਹਿਲਾਂ ਚੋਰੀ ਕੀਤਾ 260 ਕਰੋੜ ਰੁਪਏ ਪੰਜਾਬ ਦਾ ਉਹ ਕਿੱਥੇ ਗਿਆ ਉਹ ਖਤਮ ਹੋ ਗਿਆ ਸਾਰਾ ਉਹ ਸਾਰਾ ਪੈਸਾ ਲਾਤਾਂ ਉਹਦੋ ਕਹਿੰਦਾ ਸੀ ਵੀ ਅਸੀਂ ਪੈਸੇ ਲਾਵਾਂਗੇ ਹੌਲੀ-ਹੌਲੀ ਆ ਜਿਹੜੇ ਦਿਖਾਉਂਦੇ ਨਾ ਬਣਾਇਆ ਹਾਸਪੀਟਲ ਜੰਮੂ ਵਾਲੇ ਉਹਦੇ ਜਿਹੜੇ ਮਸ਼ੀਨਾਂ ਨੇ ਉਹ ਵੀ ਕਿਸੇ ਮੰਤਰੀ ਨੇ দান ਕੀਤੀਆਂ ਸੀ ਕਿ ਉਹ ਪੁਰਾਣੀ ਖਬਰਾਂ ਮੈਂ ਦੁਬਾਰਾ ਕਰਾਂਗਾ ਸਾਰੀਆਂ ਤੇ ਐਂਬੂਲੈਂਸ ਵੀ ਦੀ ਫ੍ਰੀ ਨਹੀਂ ਆ ਸੋ ਉਹ ਜਿਹੜਾ 260 ਕਰੋੜ ਰੁਪਏ ਪਈ ਪਹਿਲਾਂ ਇਹ ਪਹਿਲਾਂ ਉਹ ਖਰਚ ਲਾ ਨਾ ਆਬ ਹੋਰ ਪੈਸੇ ਫਿਰ ਮੰਗ ਲਈ ਇਹਨੇ ਲੋਕਾਂ ਨੂੰ ਪਾਗਲ ਹੀ ਸਮਝਾਇਆ ਕਿ ਪੰਜਾਬ ਦੇ ਸਿੱਖਾਂ ਦੇ ਸਾਰੇ ਪੈਸੇ ਇਕੱਠੇ ਕਰਕੇ ਮੁਸਲਮਾਨਾਂ ਨੂੰ ਉਥੇ ਦੇ ਰਹੇ ਨੇ ਦੇ ਵੀ ਨਹੀਂ ਕਿਸੇ ਨੂੰ ਇਹ ਬਲੈਕ ਮੰਨੀ ਵਾਈਟ ਕਰ ਰਹੇ ਨੇ ਹਰ ਕੁਝ ਨਹੀਂ ਕਰ ਰਹੇ ਕਿਉਂਕਿ ਮੈਂ ਉਹ ਜਿਹੜੀ ਮੇਰੀ ਵੀਡੀਓ ਪਈ ਸੋਚ ਸਾਰੇ ਸਬੂਤ ਪੇਸ਼ ਕੀਤੇ ਕਦੀ ਕਿਤੇ ਨਹੀਂ ਗਏ ਲੋ ਇਹ ਬਾਰਡਰ ਤੇ ਜਾਂਦੇ ਨੇ ਕਿਸੇ ਨਾ ਕਿਸੇ ਐਨ ਜੀਓ ਨੂੰ ਪੈਸੇ ਦੇ ਕੇ ਤੇ ਫੋਰਾ ਖਿਚਵਾ ਕੇ ਆ ਜਾਂਦੇ ਨੇ ਤੇ ਕੁੜੀਆਂ ਲੈ ਜਾ ਕੇ ਆਪਣੀ ਉਧਰ ਛੱਡ ਆਉਂਦੇ ਨੇ ਪਰ ਇੰਗਲੈਂਡ ਵਾਲੇ ਜਿਹੜੇ ਸਿੱਖ ਰਹੇ ਉਹਨਾਂ ਦੀ ਗੈਰਤ ਮਰ ਚੁੱਕੀ ਹੋਈ ਹੈ ਖਤਮ ਹੋ ਚੁੱਕੇ ਹੋ ਨੇ ਪਹਿਲਾਂ ਆਪਣੀ ਬੱਚੀਆਂ ਮੁਸਲਮਾਨਾਂ ਨੂੰ ਦੇਤੀ ਇਹਨਾਂ ਲੋਕਾਂ ਨੇ ਇੰਗਲੈਂਡ ਵਾਲੇ ਨੇ ਕਿਸੇ ਨੂੰ ਰੋਲਾ ਤੱਕ ਨਹੀਂ ਪਾਇਆ ਇੱਕੋ ਬਾਈ ਮੋਹਨ ਸਿੰਘ ਉੱਠਿਆ ਉਹਦਾ ਕਿਸੇ ਨੇ ਸਾਥ ਨਹੀਂ ਦਿੱਤਾ ਫਿਰ ਅਵੀ ਸਿੰਘ ਠਾਕਰਗੀਰ ਤੇ ਕਿਸੇ ਨੇ ਤਾਂ ਕੇਸ ਨਹੀਂ ਮੋਦੂ ਵੀ ਕਹਿੰਸੀ ਤਾਂ ਕੇਸ ਕਰੋ ਉਥੇ ਦੇ ਉਥੇ ਦੇ ਕਾਨੂੰਨ ਹੁੰਦੇ ਨਾ ਵੀ ਜਿਹੜੇ ਐਨ ਜੀਓ ਐਕਟ ਨੇ ਉਹਦੇ ਅਧੀਨ ਲਿਆਓ ਇਹਨੂੰ ਇਹਦੀ ਸਾਰੀ ਵੈਰੀਫਿਕੇਸ਼ਨ ਕਰੋ ਪਰ ਯਥਾ ਰਾਜਾ ਤथा ਪ੍ਰਜਾ ਚੋਰਾਂ ਨੂੰ ਚੋਟਾ ਕਰਦੇ ਨੇ ਸੋ ਇਹ ਗਾਣੀ ਖਤਮ ਹੁਣ ਫਿਰ ਪੈਸੇ ਮੰਗ ਰਿਹਾ ਦੇਖੋ ਕਨੇ ਭੇਜਣੇ ਤੁਸੀਂ ਇਹਨੂੰ ਵਾਹਿਗੁਰੂ ਜੀ ਕਾ ਖਾਲਸਾ